ਇਨੇ ਉੱਪਰ ਪਹਿਲਾਂ ਕੋਈ ਕਿਰਾਇਆਦਾਰ ਰਹਿੰਦੇ ਸੀ ਗੋਰੇ ਲੋਕ ਸੇ ਜੋ ਰਹਿੰਦੇ ਸੀ ਔਰ ਤਾਂ ਹੁਣ ਆਪਾਂ ਉਹਨੂੰ 2 ਸਾਲ ਤੋਂ ਕਹਿ ਰਹੇ ਸੀ ਕਿ ਛੱਡ ਕਰ ਖਾਲੀ ਕਰ ਦੋ ਤੇਰੇ ਔਰ ਅਸੀਂ ਨਹੀਂ ਖਾਲੀ ਕਰਨਾ ਹੈਗਾ ਕਿ ਇਸ ਨੂੰ 40 4000 ਡਾਲਰ ਵੀ ਦੇਵਾਂਗੇ ਫਿਰ ਵੀ ਨਹੀਂ ਕਰਨਾ ਉਸ ਤੋਂ ਬਾਅਦ ਅਸੀਂ ਜਨਵਰੀ ਮਹੀਨੇ ਵਿੱਚ ਅਸੀਂ ਕੋਰਟ ਦੇ ਵਿੱਚ ਕੇਸ ਕੀਤਾ ਔਰ 13 ਫਰਵਰੀ ਨੂੰ ਸਾਡੀ ਡੇਟ ਹੋਈ ਕੋਰਟ ਦੀ ਅਸੂਲ ਦੇ ਵਿੱਚ ਅਸੀਂ ਕੇਸ ਹਾਰ ਗਏ ਕਿਉਂਕਿ ਉਹ ਲੋਕ 2005 ਤੋਂ ਰਹਿ ਰਹੇ ਸੀ 10 ਸਾਲ ਤੋਂ ਉੱਪਰ ਹੋ ਚੁੱਕੇ ਸੀ ਔਰ ਇੱਥੇ ਕਾਨੂੰਨ ਹੈ ਕਿ ਅਗਰ ਕਿਸੇ ਨੌਜਵਾਨ ਦੇ ਹੋਏ 10 ਸਾਲ ਤੋਂ ਉੱਪਰ ਹੋ ਜਾਂਦੇ ਹੈ ਤਾਂ ਤੁਹਾਡਾ ਘਰ ਨਹੀਂ ਕਰਨ ਹੋ ਸਕਦਾ ਹੈਗਾ ਔਰ ਇਸ ਤੋਂ ਬਾਅਦ ਕੀ ਹੋਇਆ ਔਰ 3-4 ਕਰਦੀ ਤੋਂ ਮੈਂ ਨਰਬੈਰ ਸਿੰਘ ਦੀਆਂ ਵੀਡੀਓ ਦੇਖ ਰਹੀ ਸੀ ਔਰ ਮੇਰਾ ਗੁਰੂ ਰਾਮਦਾਸ ਜੀ ਦੇ ਉੱਪਰ ਇੰਨਾ ਫਲੋਸਾ ਵੱਧ ਗਿਆ ਸੀ ਜਿੱਦਾਂ ਔਰ ਮੈਂ ਬਾਰ-ਬਾਰ ਗੁਰੂ ਰਾਮਦਾਸ ਜੀ ਦਾ ਨਾਮ ਲੈਂਦੀ ਵੀ ਇਦਾਂ ਬਾਰ-ਬਾਰ ਦਿਨ ਰਾਤ ਉਹ ਯਜਮਾਨ ਤੇਿੱਦਾ ਚੜ ਗਿਆ ਔਰ ਮੈਨੂੰ ਲੱਗਦਾ ਸਾਬਾਪਾ ਜੀ ਸਾਡੀ ਜਰੂਰ ਸੁਣੋਗੇ ਔਰ ਅਸੀਂ ਕੇਸ ਆ ਰਹੇ ਬਹੁਤ ਦੁਖੀ ਹੋਏ ਔਰ 27 ਮਾਰਚ ਨੂੰ ਸਾਡੇ ਘਰ ਉਹਨਾਂ ਦੀ ਪੂਰੀ ਕੌਲ ਹੁੰਦੀ ਉਹਨਾਂ ਦਾ ਬੇਟਾ ਗੋਰਿਆ ਨਾਲ ਸਾਨੂੰ ਫੋਨ ਕਰਦਾ ਕਹਿੰਦਾ ਹੈ ਅਸੀਂ ਤੁਹਾਡੇ ਘਰ ਨਹੀਂ ਰਹਿਣਾ ਹੈਗਾ ਔਰ ਮੇਰੀ ਮੰਮੀ ਨੂੰ ਬੈੱਡ ਲੱਗ ਰਿਹਾ ਕਿਉਂਕਿ ਮੇਰੀ ਮੰਮੀ ਨੂੰ ਬਲੱਡ ਪ੍ਰੈਸ਼ਰ ਜਾ ਰਹੀ ਹੈ ਔਰ ਉਹਨੂੰ ਨੀਂਦ ਨਹੀਂ ਆ ਰਹੀ ਹੈਗੀ ਉਹ ਕਹਿੰਦੀ ਅਸੀਂ ਤੁਹਾਡਾ ਘਰ ਖਾਲੀ ਕਰ ਦਿੰਨੇ ਆ ਔਰ ਉਹ ਸਾਡਾ ਘਰ ਖਾਲੀ ਕਰਕੇ ਚਲੇ ਗਏ ਔਰ ਇਹ ਸਾਰਾ ਜੋ ਕੁਝ ਵੀ ਹੋਇਆ ਉਹ ਰਾਮਬਾਹ ਜੀ ਦੀ ਕਿਰਪਾ ਨਾਲ ਹੋਇਆ ਔਰ ਮੈਂ ਮੈਰਵੀ ਦੀ ਰਵਾਧੋ ਥੈਂਕ ਯੂ ਕਹਣਾ ਚਾਹਨੀ ਹਾਂ ਜਿਹਨੇ ਆ ਕੇ ਸੀ ਔਰ ਬਾਬਾ ਜੀ ਦੇ ਬਹੁਤ ਗੁਰ ਰਮਦਾਜੀ ਦੇ ਨੇੜੇ ਆ ਕੇ ਜਿੱਤਾਂ ਔਰ ਇਹ ਜਿਹੜੀ ਵੀਡੀਓ ਹੁਣ ਅਸੀਂ ਬਣਾ ਰਹੇ ਹਾਂ ਔਰ ਉਸੇ ਕਰਦੇ ਵਿੱਚ ਜਿਹੜਾ ਖਾਲੀ ਹੋਇਆ ਉਸੇ ਕਰਦੇ ਵਿੱਚ ਬਣਾ ਰਹੇ ਹਾਂ ਔਰ ਹਾਂ ਅਗਰ ਅਸੀਂ ਇਹ ਕੇਸ ਜਿੱਤ ਵੀ ਜਾਂਦੇ ਇੱਕ ਕਾਨੂੰਨ ਹੈ ਕਿ ਜੱਜ ਜਦੋਂ ਡੈਮ ਲਗਾ ਦਿੰਦੇ ਹੈ ਨਾ ਕਿ ਤੁਸੀਂ ਆਪਣੇ ਘਰ ਨੂੰ ਇੱਕ ਸਾਲ ਲਈ ਦੋ ਸਾਲ ਲਈ ਜਾਂ ਪੰਜ ਸਾਲ ਲਈ ਰੈਂਟ ਤੇ ਨਹੀਂ ਦੇ ਸਕਦੇ ਹੈਗੇ ਉਹ ਜਿਹੜੇ ਖਾਲੀ ਕਰਕੇ ਗਏ ਆ ਉਹ ਸਾਨੂੰ ਲਿਖ ਕੇ ਦੇ ਕੇ ਗਏ ਆ कि तुम अपने घर में बैठते दौ चाहे जिदा मर्जी करो जो मर्जी करो वो लोग चले गए इतों और खाली है और मैं इस घर की भीडियो नी पा रही हूँ जिदा और, और अपना एक विश्वास जुदा सार्ज शेयर कर रही हूँ गुजरात है कि जिदा साह फी आ सारे बह फ और सब का भला कर सबसे अपना मेरा भरया हाथ मेरा भरे आशीर्वाद ऐदी बना के रख और अपने चैनल नाम जोड़ के रख अपना नाम लगा और मेरे परिवार से हमेशा मेरा भजा हाथ रखन और वैरवीप जी का थैंक यू सो मच और मैनू ए बड़ी है कि मैं इन्ना कुछ मोना कर देना और प्लीज़ सा अरदास करनी कि खड़े होंगे और असी बहुत हैप्पी हाँ है। और असर घर साढ़े खोलियाँ और सुनि घर में पाठ करवाया ਸਤ ਸ੍ਰੀ ਅਕਾਲ ਜੀ ਤੁਹਾਨੂੰ ਬਹੁਤ ਬਹੁਤ ਥੈਂਕ ਯੂ ਦਰਵਾਜੇ ਤੇ ਬਹੁਤ ਬਹੁਤ ਥੈਂਕ ਯੂ ਕਰਨੇ ਆ ਥੈਂਕ ਯੂ so much ਜੀ ਥੈਂਕ ਯੂ ਜੀ